ਅੱਜ ਸਿੱਖਾਂ ਦੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ, ਜਿੱਥੇ ਦੁਨੀਆ ਭਰ ਵਿੱਚ ਸਮੂਹ ਸਿੱਖ ਸੰਗਤ ਉਹਨਾਂ ਦਾ ਗੁਰਪੁਰਬ ਮਨਾ ਰਹੀ ਹੈ, ਉੱਥੇ Mangal seventh Son YouTube channel ਦੁਨੀਆ ਭਰ ਵਿੱਚ ਵਸਦੇ ਸਿੱਖਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹੈ। ਉੱਥੇ ਸਾਡੇ ਬਹੁਤ ਹੀ ਮਹਾਨ ਵਿਦਵਾਨ ਡਾਕਟਰ ਇੰਦਰਜੀਤ ਸਿੰਘ ਜੀ ਵਾਸੂ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਪੀ ਐਚ ਡੀ ਕੀਤੀ ਹੋਈ ਹੈ, ਉਹ ਵੀ ਅੱਜ ਇਸ ਦਿਹਾੜੇ ਨੂੰ ਸਮਰਪਿਤ ਸਿੱਖ ਸੰਗਤ ਨੂੰ ਆਪਣੇ ਵਿਚਾਰਾਂ ਰਾਹੀਂ, ਆਪਣੇ ਕਵਿਤਾ ਰਾਹੀਂ ਨਿਹਾਲ ਖੜੇ ਕਰਨਗੇ। ਆਓ ਅਸੀਂ ਉਹਨਾਂ ਨੂੰ ਸੁਣਦੇ ਹਾਂ, ਡਾਕਟਰ ਵਾਸੂ ਜੀ।
ਪਰਮ ਸਤਿਕਾਰਯੋਗ ਸੰਸਾਰ ਨਿਵਾਸੀਓ, ਜਿੱਥੇ ਜਿੱਥੇ ਵੀ ਆਪ ਜੀ ਬੈਠੇ ਹੋ, ਅੱਜ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਦਿਵਸ ਹੈ। ਮੁਬਾਰਕਾਂ ਦਿੰਦਾ ਹਾਂ ਸਭ ਨੂੰ ਔਰ ਉਹਨਾਂ ਦੇ ਜੀਵਨ ਬਾਰੇ ਸੰਖੇਪ ਵਿਚਾਰ ਕਰਨੀ ਹੈ। ਉਹਨਾਂ ਦਾ ਜਨਮ ਜੋ ਹੈ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਨੂੰ ਅੰਮ੍ਰਿਤਸਰ ਵਿਖੇ ਹੋਇਆ ਹੈ ਔਰ ਉਹਨਾਂ ਦੀ ਸ਼ਹੀਦੀ ਦਾ ਦਿਨ ਜਿਹੜਾ ਹੈ ਉਹ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਹੈ, ਜੋ ਦਿੱਲੀ ਵਿੱਚ ਉਹਨਾਂ ਨੇ ਆਪਣਾ ਸੀਸ ਕਤਲ ਕਰਵਾਇਆ ਸੀ। ਜੇ ਆਪਾਂ ਉਹਨਾਂ ਦੇ ਜੀਵਨ ਨੂੰ ਦੇਖਦੇ ਹਾਂ ਤਾਂ ਬੜਾ ਕਰਮਸ਼ੀਲ ਜੀਵਨ ਉਹਨਾਂ ਨੇ ਜੀਵਿਆ ਔਰ ਪੰਦਰਾਂ ਰਾਗਾਂ 'ਚ ਬਾਣੀ ਰਚੀ ਹੈ। ਉਹਨਾਂ ਦੇ ਕੁੱਲ ਉਨਾਹਠ ਪਦੇ ਤੇ ਸਤਵੰਜਾ ਸ਼ਲੋਕ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਉਹ ਜੀਵਨ ਦੇ ਕਵੀ ਨੇ। ਉਹਨਾਂ ਨੇ ਆਪਣੇ ਵਕਤ ਦੀਆਂ ਸਮੱਸਿਆਵਾਂ ਵਿੱਚ ਬੜੀ ਦਿਲਚਸਪੀ ਲਈ ਹੈ। ਇਸੇ ਕਾਰਨ ਹੀ ਉਹਨਾਂ ਨੇ ਮਨੁੱਖਤਾ ਦੇ ਹਿੱਤਾਂ ਲਈ, ਧਾਰਮਿਕ ਪੂਜਾ ਦੀ ਆਜ਼ਾਦੀ ਲਈ ਸ਼ਹੀਦੀ ਦੇ ਦਿੱਤੀ ਸੀ। ਉਹਨਾਂ ਦੀਆਂ ਪ੍ਰਾਪਤੀਆਂ ਤੇ ਸੰਖੇਪ ਨਜ਼ਰ ਮਾਰਨ ਦਾ ਯਤਨ ਕਰੀਏ ਤਾਂ ਪਤਾ ਲੱਗਦਾ ਹੈ ਕਿ ਉਹਨਾਂ ਨੇ ਅਨੰਦਪੁਰ ਸਾਹਿਬ ਜਿਹੜਾ ਉਹ ਆਪ ਵਸਾਇਆ ਸੀ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਅਨੰਦਪੁਰ ਨੂੰ ਖਾਲਸੇ ਦੇ ਸ਼ਹਿਰ ਵਜੋਂ ਵਿਕਸਿਤ ਕੀਤਾ ਸੀ, ਕਿਉਂਕਿ ਉਹਨਾਂ ਨੇ ਇੱਕ ਕਿਲ੍ਹੇ ਕੇਸਗੜ੍ਹ ਵਿਖੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਔਰ ਗੁਰੂ ਨਾਨਕ ਤੋਂ ਬਾਅਦ ਆਪ ਹੀ ਐਸੇ ਗੁਰੂ ਹੋਏ ਨੇ ਜਿਨ੍ਹਾਂ ਨੇ ਧਰਮ ਪ੍ਰਚਾਰ ਲਈ ਪੂਰਬ ਭਾਰਤ, ਪੂਰਬੀ ਭਾਰਤ ਦੀ ਯਾਤਰਾ ਕੀਤੀ ਹੈ ਤੇ ਪੰਡਤਾਂ, ਗਿਆਨੀਆਂ, ਵੇਦਾਂਤੀਆਂ, ਯੋਗੀਆਂ ਨੂੰ ਆਪਣੇ ਮਾਰਗ ਜਿਹੜਾ ਹੈ ਉਹ ਦੱਸਿਆ ਹੈ ਤੇ ਉਹਨਾਂ ਨੂੰ ਕਰਮ ਕਾਂਡੀ ਜੰਜਾਲਾਂ ਵਿੱਚੋਂ ਮੁਕਤ ਕੀਤਾ ਹੈ। ਇਸੇ ਤਰ੍ਹਾਂ ਉਹਨਾਂ ਨੇ ਦੇਖੋ, ਉਸ ਸਮੇਂ ਔਰੰਗਜ਼ੇਬ ਦਾ ਰਾਜ ਸੀ, ਔਰ ਉਹਦੀ ਪਾਲਿਸੀ ਸੀ ਕਿ ਸਾਰੇ ਹਿੰਦੁਸਤਾਨ ਨੂੰ ਮੈਂ ਦਾਰੁਲ ਇਸਲਾਮ ਬਣਾਉਣਾ ਹੈ, ਇਸਲਾਮ ਦੀ ਧਰਤੀ ਬਣਾਉਣਾ ਹੈ। ਔਰ ਉਹਨਾਂ ਨੇ ਇਸ ਖਿਲਾਫ ਸ਼ਹੀਦੀ ਦਿੱਤੀ। ਔਰ ਇੱਕ ਗੱਲ ਹੋਰ, ਗੁਰੂ ਤੇਗ਼ ਬਹਾਦਰ ਸਾਹਿਬ ਨੇ ਸਾਰਿਆਂ ਭਾਰਤੀਆਂ ਨੂੰ ਕਿਹਾ ਕਿ ਤੁਸੀਂ ਹਾਕਮਾਂ ਦੇ ਧਰਮ ਦੇ ਦਾਸ ਨਹੀਂ ਬਣਨਾ, ਆਪਣੀ ਹੋਂਦ ਤੇ ਜਿਹੜੀ ਹਸਤੀ ਹੈ ਉਹਨੂੰ ਬਣਾਈ ਰੱਖਣਾ ਹੈ। ਔਰ ਉਹਨਾਂ ਨੇ ਗੁਰੂ ਨਾਨਕ ਦੇ ਜੋ ਸੰਦੇਸ਼ ਨੇ ਮਨੁੱਖੀ ਹੱਕਾਂ ਦੇ, ਮਨੁੱਖੀ ਜੁਰਤ ਦੇ, ਮਨੁੱਖੀ ਕੋਮਲਤਾ ਦੇ, ਇਹਨਾਂ ਲਈ ਉਹਨਾਂ ਨੇ ਸ਼ਹੀਦੀ ਦਿੱਤੀ ਹੈ। ਔਰ ਇੱਕ ਗੱਲ ਹੋਰ, ਉਹਨਾਂ ਨੇ ਇੱਛਾ ਸ਼ਕਤੀ ਦਾ ਕਮਾਲ ਦਾ ਪ੍ਰਗਟਾਵਾ ਕੀਤਾ। ਉਹ ਕਹਿੰਦੇ ਨੇ ਇੱਛਾ ਸ਼ਕਤੀ ਜਿਹੜੀ ਹੈ ਉਹ ਝੁਕਣੀ ਨਹੀਂ ਚਾਹੀਦੀ, ਟੁੱਟ ਭਾਵੇਂ ਜਾਵੇ। ਗੁਰੂ ਜੀ ਨੇ ਕਿਸੇ ਖਾਸ ਧਰਮ ਲਈ ਸ਼ਹੀਦੀ ਨਹੀਂ ਦਿੱਤੀ, ਸਗੋਂ ਉਹਨਾਂ ਨੇ ਮੁਸਲਮਾਨਾਂ ਲਈ, ਬੋਧੀਆਂ ਲਈ, ਈਸਾਈਆਂ ਲਈ ਤੇ ਹਿੰਦੂ ਧਰਮ ਦੀਆਂ ਜਿਹੜੀਆਂ ਦੈਵੀ ਕੀਮਤਾਂ ਨੇ ਉਹਨਾਂ ਨੂੰ ਡੂੰਘਿਆਈ ਪ੍ਰਦਾਨ ਕੀਤੀ ਹੈ। ਇੱਕ ਵਾਰੀ ਔਰੰਗਜ਼ੇਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਕਰਾਮਾਤ ਵਿਖਾਓ। ਗੁਰੂ ਸਾਹਿਬ ਨੇ ਆਖਿਆ, ਕਰਾਮਾਤ ਮੇਰੀ ਇਹ ਹੋਵੇਗੀ ਕਿ ਤੇਰੀ ਤੇਗ ਮੇਰੇ ਸੀਸ ਤੇ ਚੱਲੇਗੀ, ਪਰ ਇਹ ਕਟਿਆ ਨਹੀਂ ਜਾਏਗਾ। ਇਸ ਤੋਂ ਉਹਨਾਂ ਦਾ ਭਾਵ ਸੀ ਕਿ ਤੇਰੀ ਤਲਵਾਰ ਜਿਹੜੀ ਹੈ ਉਹ ਮੇਰੇ ਸਥੂਲ ਸਰੀਰ ਨੂੰ ਕੱਟ ਸਕੇਗੀ, ਪਰ ਮੇਰੇ ਸੂਖਸ਼ਮ ਸਰੀਰ ਜਿਹੜਾ ਹੈ ਉਸ ਨੂੰ ਮਿਟਾ ਨਹੀਂ ਸਕੇਗੀ। ਮੇਰੇ ਅੰਦਰ ਜੋ ਖਿਆਲ ਨੇ, ਮੇਰੇ ਅੰਦਰ ਜੋ ਦ੍ਰਿੜਤਾ ਹੈ, ਉਹ ਉਸੇ ਤਰ੍ਹਾਂ ਕਾਇਮ ਰਹਿਣਗੇ। ਖਾਲਸਾ ਪੰਥ ਦਾ ਜਿਹੜਾ ਖਿਆਲ ਹੈ, ਖਾਲਸਾ ਪੰਥ ਦੇ ਅਮਲ ਵਿੱਚ ਮੇਰਾ ਜੋ ਸੰਦੇਸ਼ ਹੈ ਹਮੇਸ਼ਾ ਗੂੰਜਦਾ ਰਹੇਗਾ। ਗੁਰੂ ਸਾਹਿਬ ਦੀ ਲਾਸਾਨੀ ਪ੍ਰਾਪਤੀ ਕੀ ਹੈ ਕਿ ਉਹਨਾਂ ਨੇ ਹਿੰਦੂ ਧਰਮ ਦੇ ਬਚਾਅ ਲਈ ਸ਼ਹੀਦੀ ਦਿੱਤੀ ਹੈ। ਔਰ ਦੇਖੋ, ਜਿਸ ਵਿੱਚ ਉਹਨਾਂ ਦਾ ਕੋਈ ਵਿਸ਼ਵਾਸ ਨਹੀਂ ਹੈ, ਉਹ ਤਾਂ ਇਸ ਖਿਆਲ ਦੇ ਕਾਇਲ ਸਨ ਕਿ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ ਤਾਂ ਮੇਲ ਕੀਓ ਮੇਰੇ ਰਾਜਨ। ਉਹਨਾਂ ਨੇ ਸ਼ਹੀਦੀ ਦੇ ਨਾਲ ਧਰਮ ਦੇ ਕਈ ਮੁੱਖ ਮੁੱਦੇ ਸਾਹਮਣੇ ਆਏ ਨੇ। ਜੇ ਸੰਸਾਰ ਅਮਨ ਲਈ ਆਪਾਂ ਸ਼ਹੀਦ ਹੁੰਦੇ ਹਾਂ, ਸੰਸਾਰ ਅਮਨ ਲਈ ਸੰਘਰਸ਼ ਕਰਦੇ ਹਾਂ, ਇਹ ਵੀ ਧਰਮ ਦਾ ਮੁੱਦਾ ਹੈ। ਮਨੁੱਖੀ ਆਜ਼ਾਦੀ ਤੇ ਗੌਰਵ ਦੀ ਬਹਾਲੀ ਲਈ ਲੜਦੇ ਹਾਂ, ਇਹ ਵੀ ਧਰਮ ਵਿੱਚ ਸ਼ਾਮਲ ਹੈ। ਅਤੇ ਜਬਰੀ ਧਰਮ ਬਦਲੀ, ਕਿਸੇ ਨੂੰ ਇਹ ਕਹਿਣਾ ਤੂੰ ਮੇਰਾ ਧਰਮ ਆਪਣਾ ਬਦਲ ਲੈ, ਇਹਦੇ ਵਿਰੁੱਧ ਵੀ ਜੋ ਸੰਘਰਸ਼ ਹੈ ਉਹ ਧਰਮ ਦੇ ਖੇਤਰ 'ਚ ਆਉਂਦਾ ਹੈ। ਔਰ ਸਾਰੇ ਧਰਮ ਜਿਹੜੇ ਗੁਰੂ ਸਾਹਿਬ ਦਾ ਮਤ ਹੈ ਕਿ ਸਾਰੇ ਧਰਮ ਰੱਬ ਤੱਕ ਪਹੁੰਚਾ ਸਕਦੇ ਨੇ। ਜਗਤ ਚਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਤੇ ਲਿਓ ਉਬਾਰ। ਐ ਪ੍ਰਮਾਤਮਾ, ਜਿਸ ਧਰਮ ਦੁਆਰਾ ਤੂੰ ਮੈਨੂੰ ਤਾਰਨਾ ਚਾਹੁੰਦਾ ਹੈ, ਤਾਰ ਲੈ। ਗੁਰੂ ਸਾਹਿਬ ਨੇ ਮਨੁੱਖ ਦੀ ਹਸਤੀ ਵਿੱਚ ਦ੍ਰਿੜ ਵਿਸ਼ਵਾਸ ਪ੍ਰਗਟ ਕੀਤਾ ਹੈ। ਦੇਖੋ, ਉਹਨਾਂ ਨੇ ਇਸ ਅਸੂਲ ਨੂੰ ਦ੍ਰਿੜ ਕਰਵਾਇਆ ਹੈ ਕਿ ਹਰ ਮਨੁੱਖ ਨੂੰ ਹੱਕ ਹੋਣਾ ਚਾਹੀਦਾ ਹੈ ਕਿ ਉਹ ਆਪਣੀ ਜ਼ਿੰਦਗੀ ਆਪਣੇ ਢੰਗਾਂ ਨਾਲ ਜੀ ਸਕੇ, ਆਪਣੀ ਜ਼ਿੰਦਗੀ ਨੂੰ ਬਦਲ ਸਕੇ, ਆਪਣੀ ਆਜ਼ਾਦੀ ਨਾਲ ਆਪਣੇ ਇਸ਼ਟ ਦੀ ਪੂਜਾ ਕਰ ਸਕੇ। ਕਿਸੇ ਬਾਹਰਲੀ ਸ਼ਕਤੀ ਨੂੰ ਹੱਕ ਹਾਸਲ ਨਹੀਂ ਕਿ ਉਹ ਨਿੱਜੀ ਜ਼ਿੰਦਗੀ ਤੇ ਧਰਮ ਵਿੱਚ ਕਿਸੇ ਕਿਸਮ ਦਾ ਦਖਲ ਨਾ ਦੇਵੇ। ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਨੇ ਬਚਿੱਤਰ ਨਾਟਕ ਦੀ ਸ਼ਹੀਦੀ ਨੂੰ ਲਾਸਾਨੀ ਕਰਾਰ ਦਿੱਤਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਦੀ ਸ਼ਹੀਦੀ ਨੂੰ ਇਸ ਤਰ੍ਹਾਂ ਕਿਹਾ ਕਿ ਇੱਕ ਐਸੀ ਮਹਾਨ ਕਿਰਿਆ ਕੀਤੀ ਹੈ ਮੇਰੇ ਪਿਤਾ ਨੇ ਕਿ ਜਿਹਦੇ ਵਰਗੀ ਹੋਰ ਕਿਰਿਆ ਹੋ ਨਹੀਂ ਸਕਦੀ। ਉਹਨਾਂ ਨੇ ਕਿਹਾ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਈ। ਉਹਨਾਂ ਨੇ ਅਖੀਰ ਤੇ ਕਿਹਾ, ਠੀਕਰ ਪੋਰ ਦਲੀਪ ਸਿਰ ਪ੍ਰਭ ਪੁਰ ਕੀਆ ਬਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂ ਆਨ। ਐਸੀ ਕਿਰਿਆ ਹੋਰ ਕਿਸੇ ਕੋਲੋਂ ਹੋ ਨਹੀਂ ਸਕੀ। ਔਰ ਉਹਨਾਂ ਨੇ ਆਪਣਾ ਸੀਸ ਜਿਹੜਾ ਹੈ ਉਹ ਦਿੱਲੀ ਦੇ ਜਾ ਕੇ ਵਾਰ ਦਿੱਤਾ ਔਰ ਆਪਣੀ ਸ਼ਹੀਦੀ ਨੂੰ ਉਹਦਾ ਕਾਰਨ ਜੋ ਹੈ ਔਰੰਗਜ਼ੇਬ ਨੂੰ ਦੱਸਿਆ। ਮੈਂ ਇਹ ਜੋ ਸਰੀਰ ਉਹਨਾਂ ਨੇ ਕਟਾਉਣ ਦੀ ਕਿਰਿਆ ਕੀਤੀ ਹੈ, ਜੋ ਉਹਨਾਂ ਨੇ ਸਿਰ ਕਟਾਇਆ ਹੈ, ਉਹਦੀ ਕਿਰਿਆ ਦੇ ਉੱਤੇ ਥੋੜ੍ਹਾ ਜਿਹਾ ਮੈਂ ਉਹਨੂੰ ਉਹਨੂੰ ਇੱਕ ਕਵਿਤਾ ਦੇ ਰਾਹੀਂ ਪੇਸ਼ ਕਰਾਂਗਾ। ਇਹ ਜੋ ਸਰੀਰ ਕਟਾਉਣ ਦੀ ਕਿਰਿਆ, ਕੌਲ ਕਰਾਰ ਨਿਭਾਉਣ ਦੀ ਕਿਰਿਆ, ਵਾਅਦਾ ਇਹ ਪ੍ਰਗਟਾਉਣ ਦੀ ਕਿਰਿਆ, ਦੂਜਾ ਧਰਮ ਬਚਾਉਣ ਦੀ ਕਿਰਿਆ, ਮੌਤ ਨਾਲ ਅੱਖ ਮਿਲਾਉਣ ਦੀ ਕਿਰਿਆ, ਯਾਰ ਗਲੀ ਵਿੱਚ ਜਾਣ ਦੀ ਕਿਰਿਆ, ਯਾਰ ਗਲੀ ਵਿੱਚ ਜਾਣ ਦੀ ਕਿਰਿਆ, ਸੀਸ ਤਲੀ ਟਿਕਾਉਣ ਦੀ ਕਿਰਿਆ, ਕੋਈ ਆਪਣਾ ਆਪ ਲੁਟਾਉਣ ਦੀ ਕਿਰਿਆ, ਸਾਬਤ ਕਦਮ ਰਖਾਉਣ ਦੀ ਕਿਰਿਆ, ਸੂਲੀਆਂ ਤੇ ਮੁਸਕਰਾਉਣ ਦੀ ਕਿਰਿਆ, ਕਾਲ ਦਾ ਡਰ ਮੁਕਾਉਣ ਦੀ ਕਿਰਿਆ, ਮੌਤ ਸੰਗ ਪਰਨਾਉਣ ਦੀ ਕਿਰਿਆ, ਇਹ ਗਲੋਂ ਗੁਲਾਮੀ ਲਾਹੁਣ ਦੀ ਕਿਰਿਆ। ਇਹ ਕਿਰਿਆ ਬੜੀ ਮਹਾਨ ਹੈ।
ਕਿਆ ਬਾਤ ਹੈ, ਕਿਆ ਬਾਤ ਹੈ,
ਇਹ ਨਵਾਂ ਮਨੁੱਖ ਉਪਜਾਣ ਦੀ ਕਿਰਿਆ, ਉਹ ਮਨੁੱਖੀ ਹੱਕ ਬਚਾਉਣ ਦੀ ਕਿਰਿਆ, ਉਹ ਜੰਜੂ ਤਿਲਕ ਬਚਾਉਣ ਦੀ ਕਿਰਿਆ ਤੇ ਮਰ ਕੇ ਜੀਵਨ ਪਾਉਣ ਦੀ ਕਿਰਿਆ।
ਕਿਆ ਬਾਤ ਹੈ ਜੀ।
ਇਹ ਮਰ ਕੇ ਜੀਵਨ ਪਾਉਣ ਦੀ ਕਿਰਿਆ, ਇਹ ਸੁੱਤੀ ਕੌਮ ਜਗਾਉਣ ਦੀ ਕਿਰਿਆ, ਬਾਗੀ ਰਾਹ ਤੇ ਪਾਉਣ ਦੀ ਕਿਰਿਆ, ਆਪਣਾ ਵਤਨ ਬਚਾਉਣ ਦੀ ਕਿਰਿਆ, ਖਿਜ਼ਾਵਾਂ ਤਾਈਂ ਮਿਟਾਉਣ ਦੀ ਕਿਰਿਆ ਅਤੇ ਬਹਾਰਾਂ ਲਿਆਉਣ ਦੀ ਕਿਰਿਆ, ਉਹ ਨਵੇਂ ਹੀ ਫੁੱਲ ਖਿੜਾਉਣ ਦੀ ਕਿਰਿਆ, ਤੇ ਨਵੇਂ ਹੀ ਫੁੱਲ ਖੜਾਉਣ ਦੀ ਕਿਰਿਆ, ਇਹ ਅਮਨਾਂ ਦੀ ਹਵਾ ਚਲਾਉਣ ਦੀ ਕਿਰਿਆ, ਇਹ ਕੁੱਲ ਹਨੇਰੇ ਮਿਟਾਉਣ ਦੀ ਕਿਰਿਆ, ਇਹ ਰਾਹਾਂ ਨੂੰ ਰੁਸ਼ਨਾਉਣ ਦੀ ਕਿਰਿਆ, ਇਹ ਨਵੀਂ ਕ੍ਰਾਂਤੀ ਲਿਆਉਣ ਦੀ ਕਿਰਿਆ, ਇਹ ਨਵੀਂ ਕ੍ਰਾਂਤੀ ਲਿਆਉਣ ਦੀ ਕਿਰਿਆ, ਸੀਨੇ ਅੱਗ ਲਗਾਉਣ ਦੀ ਕਿਰਿਆ, ਉਹ ਵਲਵਲਿਆਂ ਤਾਈਂ ਮਗਾਉਣ ਦੀ ਕਿਰਿਆ, ਉਹ ਨਵੀਂ ਕ੍ਰਾਂਤੀ ਲਿਆਉਣ ਦੀ ਕਿਰਿਆ।
ਹਾਂ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਹਾਂ,
ਇਸ ਤੋਂ ਬਾਅਦ ਖਾਲਸਾ ਧਰਮ ਪੈਦਾ ਹੋਇਆ ਸੀ। ਖਾਲਸੇ ਨਵੀਂ ਕ੍ਰਾਂਤੀ ਲਿਆਉਣ ਦੀ ਕਿਰਿਆ, ਇਹ ਹੈ ਯੁੱਗ ਪਲਟਾਉਣ ਦੀ ਕਿਰਿਆ, ਰਾਜਾਂ ਨੂੰ ਬਦਲਾਉਣ ਦੀ ਕਿਰਿਆ, ਖਾਲਸਾ ਰਾਜ ਲਿਆਉਣ ਦੀ ਕਿਰਿਆ, ਓਏ ਬੇਗਮਪੁਰਾ ਲਿਆਉਣ ਦੀ ਕਿਰਿਆ, ਇਹ ਹੈ ਹਸਤੀ ਤਾਈਂ ਬਚਾਉਣ ਦੀ ਕਿਰਿਆ, ਇਹ ਬਸਤੀ ਨਵੀਂ ਵਸਾਉਣ ਦੀ ਕਿਰਿਆ, ਓਏ ਹੋਰ ਕੋਈ ਇਹਦੇ ਤੁਲ ਨਹੀਂ ਹੈ, ਵਾਸੂ ਇਸ ਦਾ ਮੁੱਲ ਨਹੀਂ ਹੈ।
ਵਾਹ ਬਈ ਵਾਹ, ਵਾਹ ਬਈ ਵਾਹ, ਕਿਆ ਬਾਤ ਹੈ ਜੀ।
ਗੁਰੂ ਪਿਆਰੀ ਸਾਧ ਸੰਗਤ, ਸਾਰੇ ਸੰਸਾਰ ਵਿੱਚ ਐਸੀ ਜਿਹੜੀ ਸ਼ਹੀਦੀ ਹੈ ਉਹਦੀ ਮਿਸਾਲ ਲੱਭਣੀ ਕਠਿਨ ਹੈ, ਕਿਉਂਕਿ ਕੁੱਲ ਮਨੁੱਖਤਾ ਲਈ ਸ਼ਹੀਦੀ ਦਿੱਤੀ ਹੈ। ਗੁਰੂ ਸਾਹਿਬ ਕੋਲ ਜਦੋਂ ਕਸ਼ਮੀਰੀ ਪੰਡਿਤ ਗਏ ਸਨ, ਉਹਨਾਂ ਨੇ ਉਹਨਾਂ ਦੀ ਕੋਈ ਵੀ ਬਾਹਰਲੀ ਡਰੈਸ ਨਹੀਂ ਵੇਖੀ, ਉਹਨਾਂ ਦੇ ਤਿਲਕ ਜੰਜੂ ਨਹੀਂ ਵੇਖੇ, ਉਹਨਾਂ ਦੀਆਂ ਧੋਤੀਆਂ ਨਹੀਂ ਵੇਖੀਆਂ। ਉਹਨਾਂ ਨੇ ਉਹਨਾਂ ਨੂੰ ਇਹ ਨਹੀਂ ਕਿਹਾ ਕਿ ਮੈਂ ਤਾਂ ਤੁਹਾਡੇ ਧਰਮ ਨੂੰ ਮੰਨਦਾ ਨਹੀਂ, ਪਰ ਉਹਨਾਂ ਨੇ ਉਹਨਾਂ ਦੇ ਦੁੱਖ ਨਾਲ ਸਾਂਝ ਪਾਈ ਹੈ, ਉਹਨਾਂ ਦੇ ਦੁੱਖਾਂ ਲਈ ਉਹਨੇ ਸ਼ਹੀਦੀ ਦਿੱਤੀ ਹੈ। ਆਓ ਇਹ ਗੁਰੂ ਤੇਗ਼ ਬਹਾਦਰ ਸ਼ਹੀਦੀ ਨੂੰ ਯਾਦ ਕਰਦੇ ਹੋਏ ਆਪਣੇ ਆਪ ਵਿੱਚ ਮਾਨਵਤਾ ਦਾ ਇਸ਼ਕ ਪੈਦਾ ਕਰੀਏ। ਇੰਨੇ ਸ਼ਬਦ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਡਾਕਟਰ ਵਾਸੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।